ਮਲੇਰਕੋਟਲਾ ਦੀ ਗੰਗਾ ਜਮਨੀ ਅਤੇ ਗੁਲਦਸਤਾ ਨੁਮਾ ਫਿਜ਼ਾ ਇੱਕ ਵਾਰ ਫੇਰ ਵੱਧਦੀ ਫੁੱਲਦੀ ਨਜ਼ਰ ਆਈ, ਜਦੋਂ ਸੌ ਪ੍ਰਭਾਵਸ਼ਾਲੀ ਲੋਕਾਂ ਦੇ ਵਿੱਚ ਸ਼ਾਮਿਲ ਡਾਕਟਰ ਮੁਹੰਮਦ ਨਸੀਰ, ਜੋ ਕਿ ਸਿੱਖ ਮੁਸਲਿਮ ਸਾਂਝਾਂ ਦੇ ਕਨਵੀਨਰ ਨੇ, ਨੂੰ ਸਨਮਾਨਿਤ ਕਰਨ ਉਹਨਾਂ ਦੇ ਦਫ਼ਤਰ ਵਿਖੇ ਅ, ਬਾਲਮੀਕ ਭਾਈਚਾਰੇ ਦੇ ਰਾਜ ਕਪੂਰ, ਜੋ ਕਿ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ ਅਤੇ ਵਾਈਸ ਚੇਅਰਮੈਨ ਨੇ ਇਹ ਆਲ ਇੰਡੀਆ ਭਗਵਾਨ ਵਾਲਮੀਕ ਤੀਰਥ ਧੂਨਾ ਟਰਸਟ ਰਜਿਸਟਰਡ ਦੇ, ਤੇ ਇਹਨਾਂ ਦੇ ਨਾਲ ਹੋਰ ਸਾਥੀ ਮਹੱਲਾ ਬਠਿੰਡੀਆਂ ਤੋਂ ਪਹੁੰਚੇ ਤੇ ਇਹਨਾਂ ਨੇ ਸ਼ਾਲ ਪਾ ਕੇ ਡਾਕਟਰ ਨਸੀਰ ਦਾ ਸਨਮਾਨ ਕੀਤਾ ਅਤੇ ਉਹਨਾਂ ਨੇ ਮਾਣ ਮਹਿਸੂਸ ਕੀਤਾ ਕਿ ਮਲੇਰਕੋਟਲਾ ਨਾਲ ਜੁੜੇ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਮਲੇਰਕੋਟਲੇ ਸ਼ਹਿਰ ਦੇ ਵਿੱਚ ਡਾਕਟਰ ਨਸੀਰ ਜੀ ਨੂੰ, ਜੋ ਕਿ ਇੰਡੀਆ ਦੇ ਵਿੱਚੋਂ ਸੌ ਮੁਹੰਮਦਨ ਭਾਈਚਾਰਾ ਵਿੱਚ ਮੈਂਬਰ ਚੁਣਿਆ ਗਿਆ ਹੈ। ਅਸੀਂ ਬਹੁਤ ਹੀ ਖੁਸ਼ੀ ਕਰਕੇ ਆਏ ਹਾਂ ਇੱਥੇ। ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਭਗਵਾਨ ਵਾਲਮੀਕੀ ਤੀਰਥ ਧੂਨਾ ਸਾਹਿਬ ਟਰਸਟ ਵੱਲੋਂ ਤੇ ਮੌਲਾ ਬਠਿੰਡੀਆਂ ਵੱਲੋਂ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਅਸੀਂ ਜਲਦੀ ਹੀ ਇਹਨਾਂ ਨੂੰ ਵਾਲਮੀਕੀ ਤੀਰਥ ਦੇ ਵਿੱਚ ਵੀ ਸਨਮਾਨਿਤ ਕਰਾਂਗੇ।
ਕਿਸ ਤਰ੍ਹਾਂ ਤੁਹਾਡੇ ਪ੍ਰਧਾਨ ਜੀ ਜ਼ਿਹਨ ਦੇ ਵਿੱਚ ਆਇਆ ਕਿ ਡਾਕਟਰ ਨਸੀਰ ਸਾਹਿਬ ਦਾ ਸਨਮਾਨ ਕਰਨਾ ਚਾਹੀਦਾ? ਹੋਰ ਵੀ ਭਾ- ਸ਼ਹਿਰ ਦੇ ਵਿੱਚ ਬਹੁਤ ਸਾਰੇ ਭਾਈਚਾਰਿਆਂ ਦੇ ਲੋਕ ਵੱਸਦੇ ਨੇ, ਮ- ਮੁਹੰਮਦਨ ਲੋਕ ਵੀ ਹੈਗੇ ਨੇ।
ਮੈਨੂੰ ਡਾਕਟਰ ਸਾਹਿਬ ਦਾ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਵਾਲਮੀਕੀ ਸ਼ੋਭਾ ਯਾਤਰਾ ਦੀ ਮੈਂ ਇਹਨਾਂ ਕੋਲੇ ਆਇਆ ਵੀ ਸਾਡੀ ਸ਼ੋਭਾ ਯਾਤਰਾ, ਇਹਨਾਂ ਨੇ ਫਸਟ ਟਾਈਮ ਸਾਡੀ ਵਾਲਮੀਕੀ ਜੋ ਸ਼ੋਭਾ ਯਾਤਰਾ ਦੀ ਉੱਥੇ ਲੰਗਰ ਲਾਇਆ ਗਿਆ।
ਜੀ।
ਸਾਡੇ ਭਾਈ ਵਾਲਮੀਕੀ ਭਾਈਚਾਰੇ ਦੀ ਬਹੁਤ ਹੀ ਖੁਸ਼ੀ ਮਨਾਈ ਗਈ ਇਸ ਗੱਲ ਇਸ ਗੱਲ ਦੀ।
ਜੀ, ਸ਼ੁਕਰੀਆ।
ਰਾਜੀਵ ਕਲਿਆਣ ਜੀ।
ਜੀ।
ਹਾਂਜੀ, ਜਿਹੜਾ ਇਹ ਮੁਸਲਿਮ ਫੈਡਰੇਸ਼ਨ ਦੇ ਸਾਂਝੇ ਮੋਰਚੇ ਦੇ ਵਿੱਚ ਆਪਣੇ ਨਸੀਰ ਸਾਹਿਬ ਜੀ ਨੂੰ, ਡਾਕਟਰ ਸਾਹਿਬ ਨੂੰ ਜਿਹੜਾ ਆਲ ਇੰਡੀਆ ਦੇ ਵਿੱਚ ਸੌਵੇਂ ਨੰਬਰ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵਿੱਚ ਨਵਾਜਿਆ ਗਿਆ, ਇਹ ਸਾਡੇ ਲਈ, ਸਾਡੇ ਪੂਰੇ ਮਲੇਰਕੋਟਲੇ ਦੇ ਲਈ ਬਹੁਤ ਹੀ ਜ਼ਿਆਦਾ ਮਾਣ ਦੀ ਗੱਲ ਹੈ ਕਿ ਇਹਨਾਂ ਨੂੰ ਐਡੀ ਵੱਡੀ ਪਦਵੀ ਮਿਲੀ ਹੈ ਔਰ ਸਾਨੂੰ ਸਾਰੇ ਭਾਈਚਾਰਿਆਂ ਨੂੰ ਇਹਨਾਂ ਦਾ ਸਨਮਾਨ ਕਰਨਾ ਚਾਹੀਦਾ ਹੈ ਤੇ ਇਹੀ ਇਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਗ- ਆਪਣਾ ਗਰੀਬਾਂ ਦੇ ਲਈ ਜਾਂ ਹੋਰ ਪੜ੍ਹਾਈ ਦੇ ਲਈ ਬਹੁਤ ਵਧੀਆ ਵਧੀਆ ਉਪਰਾਲੇ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਇਹਦੇ ਵਿੱਚ ਹੋਰ ਜ਼ਿਆਦਾ ਤਰੱਕੀ ਦੇਵੇ ਤੇ ਅਸੀਂ ਇਹਨਾਂ ਦੇ ਨਾਲ ਸਦਾ ਹੀ ਜੁੜੇ ਰਹੀਏ। ਜਿਉਂ ਇਹ ਇਹ ਵਧਣਗੇ ਤਾਂ ਸਾਡਾ ਜਿਹੜਾ ਭਾਈਚਾਰਾ ਵੀ ਇਹਨਾਂ ਦੇ ਨਾਲ ਬਹੁਤ ਚੰਗੇ ਢੰਗ ਨਾਲ ਜੁੜੂਗਾ।
ਜੀ।
ਧੰਨਵਾਦ ਜੀ। ਇਹ ਤਾਂ ਜ਼ਿਆਦਾ ਵਧੀਆ।
ਬਿਲਕੁਲ ਬਣਿਆ ਇਦਾਂ ਹੀ ਰਹੂਗਾ ਨਾ ਜੇ ਆਪਾਂ ਸਾਰੇ ਲੋਕ ਅੱਗੇ ਆਵਾਂਗੇ ਨਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਦੇ ਉੱਪਰ? ਕੁਝ ਭਾਈਚਾਰੇ ਦੇ ਜਿਹੜੇ ਲੋਕ ਨੇ, ਉਹ ਡਾਕਟਰ ਸਾਹਿਬ ਦਾ ਸਨਮਾਨ ਕਰਨ ਲਈ ਦਫ਼ਤਰ ਆਏ ਨੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਡਾਕਟਰ ਨਸੀਰ ਅਖ਼ਤਰ ਸਾਹਿਬ ਨੂੰ ਮੀਰਨ ਫਾਊਂਡੇਸ਼ਨ ਦੀ ਤਰਫ ਤੋਂ ਪੂਰੇ ਇੰਡੀਆ ਦੇ ਵਿੱਚੋਂ ਜਿਹੜੇ ਮਿਨੋਰਟੀ ਦੇ ਸੌ ਮੈਂਬਰ ਚੁਣੇ ਗਏ ਨੇ, ਜਿਨ੍ਹਾਂ ਨੇ ਅ, ਹਰ ਆਪਣੇ ਫੀਲਡ ਦੇ ਵਿੱਚ ਅੱਛਾ ਅੱਛਾ ਕੰਮ ਕੀਤਾ, ਜਿਸ ਤਰ੍ਹਾਂ ਕੋਈ ਪਲੇਅਰ ਨੇ ਜਾਂ ਕੋਈ ਐਕਟਰ ਨੇ ਜਾਂ ਕੋਈ ਦੀਨੀ ਕੰਮ ਕਰਨ ਵਾਲੇ ਨੇ। ਇਦਾਂ ਹੀ ਡਾਕਟਰ ਨਸੀਰ ਅਖ਼ਤਰ ਸਾਹਿਬ ਨੂੰ ਵੀ ਉਹ ਸੌ ਮੈਂਬਰਾਂ ਦੇ ਵਿੱਚ ਸ਼ਾਮਿਲ ਕੀਤਾ ਹੈ। ਸਾਨੂੰ ਇਸ ਦੇ ਉੱਪਰ ਬੜੀ ਖੁਸ਼ੀ ਹੋਈ ਹੈ ਔਰ ਵਾਲਮੀਕੀ ਸਮਾਜ ਦੇ ਅਹ, ਸਾਡੇ ਭਰਾ ਅੱਜ ਸਾਡੇ ਦਫ਼ਤਰ ਦੇ ਵਿੱਚ ਡਾਕਟਰ ਨਸੀਰ ਅਖ਼ਤਰ ਸਾਹਿਬ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਪਰ, ਉਹਨਾਂ ਦੀ ਮਿਹਨਤ ਪਰ, ਜੋ ਉਹ ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਆਪਸ 'ਚ ਨਫ਼ਰਤਾਂ ਨੂੰ ਦੂਰ ਕਰਕੇ ਇਕਜੁੱਟ ਹੋਣ ਦਾ ਪੈਗਾਮ ਦਿੰਦੇ ਨੇ, ਔਰ ਇਸੀ ਕੰਮ ਨੂੰ ਲੈ ਕੇ ਅੱਜ ਵਾਲਮੀਕੀ ਸਮਾਜ ਔਰ ਮਹੱਲਾ ਬਠਿੰਡਿਆ ਵੱਲੋਂ ਡਾਕਟਰ ਨਸੀਰ ਅਖ਼ਤਰ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ। ਮੈਂ ਡਾ- ਸਿੱਖ ਮੁਸਲਿਮ ਸਾਂਝਾ ਦੀ ਤਰਫ ਤੋਂ ਸਾਰੇ ਹੀ ਅ, ਭਾਈਚਾਰਕ ਸਾਂਝ ਨੂੰ ਔਰ ਖਾਸ ਤੌਰ ਤੇ ਵਾਲਮੀਕੀ ਸਮਾਜ ਦੇ ਮੈਂਬਰ ਜੋ ਆਏ ਨੇ, ਇਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਹ ਇੱਜ਼ਤ ਔਰ ਮਾਣ ਬਖਸ਼ਿਆ।